ਲਾਈਟ ਵੀ ਉੱਥੇ ਹੈ ਨਹੀਂ ਗੀ, ਚੋਵਾਂਗੇ ਕਿੱਦਾਂ? ਮੀਂਹ ਹੈ ਵੀ ਕਹਿਰ ਦਾ ਸੀਗਾ, ਬਹੁਤ ਮੀਂਹ ਸੀ ਮਨੀ। ਹੈਂ? ਹੁਣ ਤਾਂ ਘਟ ਗਿਆ ਬਹੁਤ ਜ਼ਿਆਦਾ, ਉਦੋਂ ਬਹੁਤ ਸੀਗਾ। ਜੈ ਬਾਬਾ ਜੀ, ਸਤਨਾਮ ਵਾਹਿਗੁਰੂ। ਸੋਲਰ ਵਾਲੀ ਲਾਈਟ ਲਵਾਵਾਂਗੇ ਹੌਲੀ ਹੌਲੀ ਨਾ। ਖੋਲ੍ਹਾਂ ਜਿੰਦਾ? ਬਰਸਾਤੀ ਪਾ ਲਾਂ। ਉੱਦਾਂ ਤਾਂ ਮੀਂਹ ਥੋੜ੍ਹਾ ਹੀ ਹੁਣ ਘਟ ਗਿਆ। ਉੱਥੇ ਛਤਰੀ ਉੱਥੇ ਹੀ ਛੱਡ ਆਏ ਨਾ ਆਪਾਂ। ਮੀਂਹ ਹੈ ਵੀ। ਮੈਂ ਕਿਹਾ ਤੂੰ ਫੋਨ ਲਿਆਂਦਾ? ਹਨੇਰਾ ਹੀ ਅਜੇ ਬਹੁਤ ਆ, ਬੱਦਲਾਂ ਨਾਲ ਹਨੇਰਾ। ਹਨੇਰਾ ਹੀ ਹਨੇਰਾ ਹਜੇ। ਰਾਖੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰੇ ਸਵੇਰੇ ਦਾ ਟਾਈਮ ਤੇ ਮੀਂਹ ਬਹੁਤ ਤੇਜ਼ ਸੀ, ਥੋੜ੍ਹਾ ਲੇਟ ਆਏ। ਲੇਟ ਵੀ ਕਾਹਦਾ, ਬਹੁਤ ਹਨੇਰਾ। ਦੋਨਾਂ ਦੀ ਧਾਰ ਕੱਢਣੀ, ਫਿਰ ਜ਼ਿਆਦਾ ਲੇਟ ਹੋ ਜਾਈਦਾ। ਤੇ ਲਾਈਟ ਆ ਗਈ, ਸ਼ੁਕਰ ਆ। ਹਨਾ ਮਨੀ? ਮੈਂ ਤਾਂ ਫੋਨਾਂ ਦੀ ਲਾਈਟ ਜਗਾ ਕੇ ਲੱਗੇ ਹੋਏ ਸੀਗੇ। ਹੁਣ ਸਵੇਰੇ ਸਵੇਰੇ ਆ ਕੇ ਰਾਖੀ ਦੇ ਦਰਸ਼ਨ ਕਰੀਦੇ ਆ, ਰਾਖੀ ਦੇ। ਰਾਖੀ, ਰਾਖੀ, ਭੁੱਖ ਲੱਗੀ ਰਾਖੀ? ਰਾਖੀ, ਰਾਖੀ, ਰਾਖੀ।
ਆਹ ਵਾਲੇ ਕਿੱਲੇ ਕਰਕੇ ਇਹਨੂੰ ਕਰਨਾ ਪੈਂਦਾ।
ਹੈਂ?
ਕਿਉਂਕਿ ਇੱਥੋਂ ਪਤਾ ਨਹੀਂ ਪਾਣੀ ਚੋਂਦਾ ਤੇ ਇੱਥੋਂ ਗਿੱਲਾ ਆ, ਇੱਥੋਂ ਆਹ ਵਾਲੇ ਕਿੱਲੇ ਦੇ ਕਰਕੇ ਕਰ ਦਿੰਦੇ।
ਮੰਗੋ ਬਾਹਰ ਕੱਢ ਦਿੱਤੀ ਜੀ। ਗੰਗਾ ਵੀ ਬਾਹਰ ਹੀ ਆ। ਬਸ ਗੋਰੀ ਰੁਕ ਜਾ 2 ਮਿੰਟ, ਛੱਡਦੇ ਆ ਹੱਥ, ਪੱਠੇ ਪਾ ਲਈਏ ਤੇਰੇ ਮੂਹਰੇ। ਬਹੁਤ ਔਖਾ ਵੀ ਮੀਂਹ ਕਣੀ ਚ, ਬਹੁਤ ਔਖਾ। ਹੈਲੋ ਰਾਖੀ, ਥਣ ਧੋ ਦਾਂ ਮੈਂ? ਇੱਧਰ ਦੇਖੋ, ਗੋਹਾ ਚੱਕਣ ਦੇ ਮਾਰੇ, ਜੋ ਗੋਹਾ ਕਰਦੇ ਮੂਹਰੇ ਕਰਤਾ ਉਹ ਕੁੱਤਾ। ਉਹ ਕਹਿੰਦੀ ਆਵਾਜ਼ ਨਹੀਂ ਆਈ ਗੋਹਾ ਡਿੱਗਣ ਦੀ, ਗੋਰੀ ਕਹਿੰਦੀ। ਹੁਣ ਆਪੇ ਫੜ ਲੈਂਦੀ ਥਣ, ਹਨਾ? ਹਾਂ, ਕਿੱਦਾਂ?
ਗੰਦੀ ਵਾ ਬਹੁਤ ਗੌਰੀ। ਅਜੇ ਤਾਂ ਨਹੀਂ, 20 ਦਿਨ ਹੋ ਲਵੇ ਇਹਨੂੰ, ਫੇਰ ਨਵ੍ਹਾਵਾਂਗੇ ਇਹਨੂੰ। ਲੱਤਾਂ ਲੁੱਤਾਂ ਧੋ ਦਾਂਗੇ ਕਿਸੇ ਦਿਨ ਛੁੱਟੀ ਵਾਲੇ ਦਿਨ, ਹਨਾ, ਗਰਮ ਪਾਣੀ ਨਾਲ। ਉੱਦਾਂ ਤੇ ਅਜੇ ਗਰਮੀ ਐ, ਤਾਜ਼ੇ ਪਾਣੀ ਨਾਲ ਵੀ ਧੋ ਸਕਦੇ ਆ। ਦੇਖ, ਦੇਖ, ਦੇਖ। ਇਹ ਨਾ ਬੁਲਾ, ਉੱਧਰ ਸਾਈਡ ਵਾਲਾ ਬੁਲਾ, ਪਰ ਪਿੱਛੇ ਨਾ। ਇੰਨਾ ਸ਼ੁਕਰ ਕਰ ਲਾਈਟ ਆ ਗਈ ਆ, ਹਨਾ। ਹੁਣ ਸਫਾਈ ਕਰਕੇ ਜਾਣੀ ਪੈਣੀ ਆ। ਇਹਦੇ ਥੱਲੇ, ਇਹਨਾਂ ਥੱਲੇ। ਵਾਈਪਰ ਫੇਰਦੀ ਇਹਨਾਂ ਦੇ ਉੱਤੇ ਆ, ਤੇ ਮੈਂ ਝਾੜੂ ਮਾਰ ਦੂੰ ਇੱਧਰ ਨੂੰ। ਕੱਲ੍ਹ ਤਾਂ ਖੁਰਲੀ 'ਚ ਹੀ ਵੜ ਚੱਲੀ ਸੀ, ਹਨਾ, ਐਡਾ ਜੰਪ ਮਾਰਿਆ ਇਹਨੇ ਰਾਖੀ ਨੇ। ਲੈ ਭਾਈ ਪਾ ਨਿਆਣਾ, ਨਿਆਣੇ ਬਿਨਾਂ ਤੇ ਚੋਣਾ ਹੀ ਬਹੁਤ ਔਖਾ ਜਿਹਾ ਲੱਗਦਾ, ਉਹ ਤੋਂ ਬਿਨਾਂ। ਗੌਰੀ, ਚੱਲ ਇੱਧਰਲੀ ਸਾਈਡ ਤੇ ਹੋ, ਚੱਲ ਉੱਧਰ ਹੋ, ਉੱਧਰ। ਜਦੋਂ ਦਾਣਾ ਪਿਆ ਨਾ, ਫੇਰ ਜਾਊਗੀ ਆ ਫੀਡ ਪਈ। ਖੜ੍ਹੀ ਟੇਢੀ ਹੁੰਦੀ ਐ ਇਹੋ, ਸਿੱਧੀ ਨਹੀਂ ਖੜ੍ਹੀ ਹੁੰਦੀ ਜਦ ਤੱਕ ਇੱਕ ਅੱਧੀ ਲਾਹੀਏ ਨਾ। ਪਹਿਲਾਂ ਪੁਚਕਾਰ ਲਈਦਾ ਹੁੰਦਾ ਪਸ਼ੂ ਨੂੰ ਹਮੇਸ਼ਾ। ਕਈ ਵਾਰੀ ਲੱਤ ਚੱਕਦੀ ਆ ਤਾਂ ਡਰ ਜਿਹਾ ਲੱਗਦਾ। ਕੱਸ ਕੇ ਬੰਨ੍ਹ ਦਈਦਾ ਹੁੰਦਾ, ਕੱਸ ਕੇ। ਮਨੀ ਸਾਡਾ ਕੱਸ ਕੇ ਵੀ ਬੰਨ੍ਹੂ ਤੇ ਇਹਨੂੰ ਗਾਂ ਦੀ ਪਰਵਾਹ ਹੁੰਦੀ ਆ, ਜ਼ਿਆਦਾ ਤਾਂ ਨਹੀਂ ਕੱਸਦਾ, ਇਹ ਮੇਰੇ ਤੋਂ ਗਾਲਾਂ ਖਾਂਦਾ ਹੁੰਦਾ। ਗਾਂ ਦੀ ਨਹੀਂ, ਪਹਿਲਾਂ ਮਾਂ ਦੀ ਪਰਵਾਹ ਕਰ ਲੈ ਜਿਹਨੇ ਥੱਲੇ ਬਹਿਣਾ। ਤੇ ਇੱਥੇ ਜੀ ਅਸੀਂ ਧਾਰ ਕੱਢ ਕੇ, ਪੱਠੇ ਪਾ ਕੇ ਤੇ ਸਫਾਈ ਕਰਕੇ ਆ ਗਏ ਆਂ ਘਰ। ਵੀਡੀਓ ਬਣਾਈ ਨਹੀਂ ਹੋਈ। ਉੱਥੇ ਸਫਾਈ ਕਰਨ ਲੱਗਿਆਂ ਜਾਂ ਧਾਰ ਕੱਢਣ ਲੱਗਿਆਂ ਮੀਂਹ ਬਹੁਤ ਤੇਜ਼ ਹੋ ਗਿਆ ਸੀ, ਬਹੁਤ ਤੇਜ਼ ਮੀਂਹ ਹੋ ਗਿਆ ਸੀ। ਕਹਿਰ ਹੀ ਆਇਆ ਪਿਆ ਸੱਚੀ ਮੀਂਹ ਦਾ, ਇੰਨਾ ਬੁਰਾ ਹਾਲ, ਗਲੀਆਂ ਪਾਣੀ ਨਾਲ ਭਰੀਆਂ ਹੋਈਆਂ। ਤੇ ਹੁਣ ਜੀ ਮੈਂ ਕਰੂੰਗੀ ਆਪਣੇ ਹੋਰ ਕੰਮ ਜਿਹੜੇ। ਟਾਈਮ 6:30 ਦੇ ਲਾਗੇ ਹੋਇਆ ਹੋਇਆ। ਇਹ ਮਨਵੀਰ ਦੀ ਮੈਂ ਕਰੂੰਗੀ ਪ੍ਰੈਸ ਸ਼ਰਟ, ਕਿਉਂਕਿ ਇਹਨੇ ਯੂਨੀਵਰਸਿਟੀ ਜਾਣਾ। ਮੈਂ ਸ਼ਰਟ ਕਰ ਦੂੰਗੀ ਪ੍ਰੈਸ, ਪੈਂਟ ਤਾਂ ਪ੍ਰੈਸ ਕਰਨ ਦੀ ਕੋਈ ਲੋੜ ਨਹੀਂ।
ایہہ ਜਨਾਬ ਜੀ ਲੱਗੇ ਹੋਏ ਆ ਫੋਨ ਤੇ। ਉਹ ਕਿੰਨਾ ਤੇਜ਼ ਮੀਂਹ ਮਨੀ ਫੇਰ। ਦੁੱਧ ਡੇਅਰੀ ਪਾ ਆਇਆ ਸੀ ਮਨੀ, ਘਰੇ ਰੱਖ ਕੇ ਬਾਕੀ ਜਿਹੜਾ ਉਹ ਪਾ ਆਈਦਾ। ਓਹ ਹੋ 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 ਹੋ। ਮਨੀ ਵਿਚਾਰੇ ਨੇ ਹਜੇ ਫੇਰ ਜਾਣਾ ਇੱਕ ਵਾਰੀ ਤੇ ਮੀਂਹ ਬਰਸਾਤੀ ਹੈਗੀ ਆ, ਬਰਸਾਤੀ ਪਾਉਣੀ ਨਹੀਂ। ਆਹ ਹਾਲ ਆ ਨਿਆਣਿਆਂ ਦੇ। ਕਿਹਨੂੰ ਕਿਹਨੂੰ ਮੀਂਹ ਵਧੀਆ ਲੱਗਦਾ ਜੀ, ਦੱਸਿਓ। ਮੈਨੂੰ ਤਾਂ ਬਿਲਕੁਲ ਚੰਗਾ ਨਹੀਂ ਲੱਗਦਾ ਮੀਂਹ ਪੈਣਾ, ਮਤਲਬ ਕਿ ਹੱਦੋਂ ਵੱਧ ਪੈਣਾ। ਸਾਰਾ ਕੁਛ ਗਿੱਲ ਗਲੋਲਾ ਹੋ ਜਾਂਦਾ। ਛਤਰੀ ਲੈ ਕੇ ਚੱਲ ਜਾਈਦਾ। ਸੁਸਤੀ ਪਈ ਹੋਈ ਹਜੇ, ਸੁਸਤੀ। ਸਾਰਾ ਖਲਾਰਾ ਹਜੇ ਮੈਂ ਚੱਕਣਾ ਸਵੇਰੇ ਸਵੇਰੇ, ਬਿਸਤਰੇ ਬੁਸਤਰੇ। ਦੋ ਆ।
ਵੀ ਠੰਡਾ ਪੈਣਾ ਨਾ।
ਇੱਥੋਂ ਰੱਖ ਦੀਂ ਡੂੰਘੇ ਦੇ ਵਿੱਚ ਪਾਣੀ, ਬਰਫ਼ ਬਣ ਜੂਗੀ। ਮੀਂਹ, ਮੀਂਹ, ਮੀਂਹ। ਦੇਖੋ ਮੀਂਹ। ਹਾਂ, ਰਾਤੀਂ ਚੇਤਾ ਈ ਭੁੱਲ ਗਿਆ, ਮੀਂਹ ਤੜਕੇ ਆ ਗਿਆ। ਹੁਣ ਮੈਨੂੰ ਬਾਅਦ ਵਿੱਚ ਆਹ ਮੰਜਾ ਵੀ ਧੋਣਾ ਪੈਣਾ ਚੰਗੀ ਤਰ੍ਹਾਂ ਤੇ ਆਹ ਵਾਲੇ ਭਾਂਡੇ ਵੀ ਧੋਣੇ ਪੈਣੇ। ਤੜਕੇ ਮੀਂਹ ਆ ਗਿਆ, ਰਾਤੀਂ ਤੇ ਕੋਈ ਨਾਮੋ ਨਿਸ਼ਾਨ ਨਹੀਂ ਸੀ ਮੀਂਹ ਦਾ। ਬਾਕੀ ਜੀ ਜਦੋਂ ਸਵੇਰ ਨੂੰ ਆਈਏ, ਪਹਿਲਾਂ ਤਾਂ ਹੁੰਦੀ ਹੈ ਸੁਸਤੀ, ਜੀ ਕਰੂਗਾ ਘੰਟਾ ਇੱਕ ਸੌਂ ਜਾਈਏ। ਕਈ ਵਾਰੀ ਤਾਂ ਮੈਂ ਆ ਕੇ ਕੱਪੜੇ ਵਗੈਰਾ ਚੇਂਜ ਕਰਕੇ ਤੇ ਅੱਧਾ ਘੰਟਾ ਮੈਂ ਸੌਂ ਜਾਂਦੀ ਹੁੰਦੀ ਹਾਂ। ਅੱਧਾ ਘੰਟਾ ਸੌਂ ਕੇ ਫੇਰ ਮੈਂ ਘਰ ਦੇ ਕੰਮ ਕਰਦੀ ਹੁੰਦੀ ਹਾਂ। ਸੁਸਤੀ ਬਹੁਤ ਹੁੰਦੀ ਸਵੇਰੇ ਸਵੇਰੇ। ਚਲੋ ਜੀ, ਇਹ ਛੋਟਾ ਜਿਹਾ ਵਲੌਗ ਸਵੇਰੇ ਸਵੇਰੇ ਹੀ ਬਣਾਇਆ ਸੀ, ਕੱਲ੍ਹ ਬਣਾਇਆ ਨਹੀਂ ਗਿਆ। ਤੇ ਮੰਗੋ ਦੀ AI ਕਰਵਾ ਦਿੱਤੀ ਹੈ ਤੇ ਜਿਹੜਾ ਇੰਜੈਕਸ਼ਨ ਕਹਿੰਦੇ ਸੀਗੇ, ਮਤਲਬ ਕਿ ਹਜੇ ਉਹਨੇ ਇੰਜੈਕਸ਼ਨ ਲਾਇਆ ਜਿਹੜਾ ਉਸ ਟਾਈਮ ਨਾਲ ਲਾਉਂਦੇ ਆ, I think ਰਿਪੀਟਲ ਤੋਂ, ਉਹ ਵਾਲਾ ਇੰਜੈਕਸ਼ਨ ਸੀ, ਉਹਨੇ ਲਾ ਦਿੱਤਾ ਸੀ ਵੀ ਉਹਦੇ ਨਾਲ ਐਗਜ਼ ਜਿਹੜੇ ਆ ਉਹਦੇ ਉਹ ਬਣੂਗੇ। ਤੇ I hope Baba ji ਮਿਹਰ ਕਰਨ, ਇਸ ਵਾਰ ਉਹ ਕਨਸੀਵ ਕਰ ਲਵੇ ਮੰਗੋ। ਤੇ ਆਪਾਂ ਨੂੰ ਕਮੈਂਟ ਵੀ ਆਇਆ ਸੀਗਾ ਤੇਲ ਦਾ, ਤੇ ਅਸੀਂ ਉਹਨੂੰ ਤੇਲ ਦੇ ਦਿੱਤਾ ਸੀ ਜੀ, ਸਰ੍ਹੋਂ ਦਾ ਤੇਲ, ਘਰ ਦਾ ਕੱਢਿਆ ਤੇਲ ਹੈਗਾ ਸੀ ਸਰ੍ਹੋਂ ਦਾ, ਪਾਈਆ ਪਾਈਆ ਸਰ੍ਹੋਂ ਦਾ ਤੇਲ ਦੇ ਦਿੱਤਾ। ਹੁਣ ਫੇਰ ਦੇਣਾ ਅੱਜ, ਅੱਜ ਫੇਰ ਦੇਣਾ। ਕੱਲ੍ਹ AI ਕਰਵਾ ਕੇ ਦੇ ਦਿੱਤਾ ਸੀ, ਅੱਜ ਫੇਰ ਦੁਬਾਰਾ ਦੇਣਾ। ਤੇ ਦੇਖਦੇ ਹਾਂ ਕਿੱਦਾਂ ਹੁੰਦੀ ਆ। ਸਾਨੂੰ ਪਤਾ ਲੱਗ ਜਾਂਦਾ ਉਹ ਹੀਟ ਵਿੱਚ ਆ, ਗਲਤੀ ਸਾਡੀ ਨਹੀਂ, ਸਾਨੂੰ ਪਤਾ ਵੀ ਲੱਗ ਜਾਂਦਾ। ਅਸੀਂ ਡਾਕਟਰ ਨੂੰ ਵੀ ਪੁੱਛਿਆ ਸੀ ਕਿੰਨੇ ਟਾਈਮ ਬਾਅਦ AI ਕਰਵਾਉਣੀ ਚਾਹੀਦੀ। ਇੱਥੇ ਡਾਕਟਰ ਹੀ ਨਹੀਂ ਆਉਂਦੇ।
ਮਤਲਬ ਕਿ ਡਾਕਟਰ ਨੂੰ ਹੁਣ ਤੁਸੀਂ ਫੋਨ ਕਰਦੇ ਆ, AI ਕਰ ਜੋ, ਉਹਨੇ ਕਹਿਣਾ ਮੈਂ ਕੱਲ੍ਹ ਸ਼ਾਮ ਨੂੰ ਆਊਂਗਾ 6 ਵਜੇ ਤੋਂ ਬਾਅਦ 'ਚ। ਕੱਲ੍ਹ ਸ਼ਾਮ ਨੂੰ ਤੁਸੀਂ ਫੋਨ ਕਰਦੇ ਆ, ਉਹ ਮੇਰੇ ਕੋਲ ਆਹ ਚੀਜ਼ ਸਪਰਮ ਹੈ ਨਹੀਂ, ਤੁਹਾਨੂੰ ਕਿਹੜਾ ਲਵਾਉਣਾ ਤੁਸੀਂ, ਯੇ ਵੋ, ਫਿਰ ਜੀ ਮੈਂ ਪਰਸੋਂ ਨੂੰ, ਅਗਲੇ ਦਿਨ ਆਊਂਗਾ। ਬਸ ਇੱਦਾਂ ਕਰਕੇ। ਤਾਂ ਹੀ ਮੈਂ ਮਨਵੀਰ ਨੂੰ ਕਹਿ ਦਿੰਦੀ ਹਾਂ, ਮੈਂ ਕਿਹਾ ਮਨਵੀਰ ਤੂੰ ਬੀਕਾਮ ਛੱਡ ਦੇ, ਜਦੋਂ ਤੇਰੀ ਇੱਧਰ ਹੁਣ ਤੇਰੀ ਇਹ ਸਟਰੀਮ ਹੀ ਨਹੀਂ, ਜਦੋਂ ਤੂੰ ਇਹੋ ਕੰਮ ਕਰਨਾ ਹੀ ਨਹੀਂ ਇਹਦਾ, ਕੀ ਕਹਿੰਦੇ ਹੁੰਦੇ ਆ ਇਹਦਾ, ਬੈਂਕਿੰਗ ਦਾ, ਜਦੋਂ ਤੂੰ ਕਰਨਾ ਹੀ ਡੇਅਰੀ ਫਾਰਮ ਦਾ ਵਾ, ਤਾਂ ਮੈਂ ਇਹਨੂੰ ਉਹੀ ਕਹਿਣ ਡਈ ਹਾਂ, ਮੈਂ ਕਿਹਾ ਬੀਕਾਮ ਛੱਡ ਦੇ, ਤੂੰ ਆਪਣਾ ਡੇਅਰੀ ਫਾਰਮ ਦਾ ਕੋਰਸ ਕਰ, ਕੋਰਸ ਕਰ। ਮੈਨੂੰ ਤਾਂ ਇਹ ਵੀ ਬਹੁਤ ਹੈ, ਜੇ ਕਿਤੇ ਸਾਡੇ ਲਾਗੇ ਛਾਗੇ ਕੋਈ ਯੂਨੀਵਰਸਿਟੀ ਦੇ ਵਿੱਚ ਮਤਲਬ ਕਿ ਵੈਟਰਨਰੀ ਡਾਕਟਰ ਦਾ ਵਾ, ਤੇ ਮੇਰਾ ਮਨ ਕਰਦਾ ਇਹਨੂੰ ਮੈਂ ਡਾਕਟਰੀ ਲਾਈਨ ਦੇ ਵਿੱਚ ਪਾ ਦਾਂ ਇਹਦੇ ਵਿੱਚ, ਵੀ ਉਹ ਇਹੋ ਸਿੱਖੇ ਤੇ ਕੀ ਮਨਜ਼ੂਰ ਆ। ਤੇ ਕਿਉਂਕਿ ਬੈਂਕਿੰਗ ਦਾ ਤੇ ਬੀਕਾਮ ਦੇ ਵਿੱਚ ਤਾਂ ਉਹੀ ਸਕੋਪ ਆ, ਬੈਂਕਿੰਗ ਜਾਂ ਹੋਰ ਕੋਈ ਹੋਊਗਾ ਇੱਦਾਂ ਦੇ ਹੀ ਰਿਲੇਟਡ ਬੈਂਕ ਨੂੰ ਲੈ ਕੇ, ਉਹ ਅਸੀਂ ਆਉਂਦੇ ਆ। ਤੇ ਸੋ ਇਸ ਕਰਕੇ ਮੈਂ ਇਹਨੂੰ ਕਹਿੰਦੀ ਆ ਵੀ ਬੈਂਕ ਦੇ ਰਿਲੇਟਡ ਤੂੰ ਕੋਈ ਕੰਮ ਕਰਨਾ ਨਹੀਂ, ਤੇ ਜੇ ਤੂੰ ਕਰਨਾ ਹੀ ਡੇਅਰੀ ਫਾਰਮ ਦਾ, ਪਸ਼ੂਆਂ ਦਾ ਕਰਨਾ, ਤੇ ਤੂੰ ਉਹ ਕਰ ਡੇਅਰੀ ਫਾਰਮ ਦਾ ਕੋਰਸ, ਹੋ ਸਕੇ ਤਾਂ ਡਾਕਟਰੀ ਲਾਈਨ ਵੀ ਇਹਦੀ ਜਿਹੜੀ ਉਹ ਚੂਜ਼ ਕਰ ਲਾ, ਅਸੀਂ ਕਰਵਾ ਦਾਂਗੇ। ਔਖੇ ਹੋਈਏ ਸੌਖੇ ਹੋਈਏ, ਅਸੀਂ ਤੈਨੂੰ ਕਰਵਾ ਦਾਂਗੇ। 4 ਸਾਲ ਦੀ, 5 ਸਾਲ ਦੀ, ਜਿੰਨੇ ਟਾਈਮ ਦੀ ਵੀ ਆਪਣੀ ਡਾਕਟਰੀ ਜਿਹੜੀ ਉਹ ਕਰ ਲਾ। ਬਾਕੀ ਫਿਲਹਾਲ ਤਾਂ ਇਹੋ ਹੀ ਆ ਵੀ ਇਹੋ ਡੇਅਰੀ ਫਾਰਮ ਦਾ ਜਿਹੜਾ ਕੋਰਸ ਉਹ ਕਰ ਲਵੇ। ਚਲੋ ਜੀ, ਇਹ ਸੀ ਸਾਡਾ ਨਿੱਕਾ ਜਿਹਾ ਛੋਟਾ ਜਿਹਾ ਸਵੇਰ ਦਾ ਵਲੌਗ। ਤੇ ਹੁਣ ਮੈਂ ਉਹ ਦੁੱਧ ਰਾਤੀ ਜਿਹੜੀ ਗੌਰੀ ਆ ਉਹਦੇ ਦੁੱਧ ਨੂੰ ਮੈਂ ਜਾਗ ਲਾ ਦਿੱਤੀ ਸੀਗੀ। ਹੁਣ ਉਹਦਾ ਬਣਾਉਣਾ ਆਪਾਂ ਘੇ, ਘੇ ਬਣਾ ਕੇ ਤਾਂ ਫੇਰ ਬਾਬਾ ਜੀ ਦੇ ਦੀਵਾ ਜਗਾਉਣਾ, ਤੇ ਫੇਰ ਸਾਨੂੰ ਖੁੱਲ੍ਹ ਹੁੰਦੀ ਹੁੰਦੀ ਘਰੇ ਦੁੱਧ ਵਰਤਣ ਦੀ, ਫੇਰ ਦੁੱਧ ਅਸੀਂ ਘਰੇ ਵਰਤਣਾ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਮਿਲਾਂਗੇ ਜੀ ਇੱਕ ਨਵੇਂ ਵਲੌਗ ਦੇ ਨਾਲ। ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ।